ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਮਿਨੀ ਬਲੌਗ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਤੁਸੀਂ ਮੇਰੇ ਲੌਂਗ ਬਲੌਗ ਵਿੱਚ ਦੇਖਿਆ ਕਿ ਆਪਾਂ ਘਰ ਦੇ ਤਾਜ਼ੇ ਮੱਖਣ ਤੋਂ, ਘਰੇ ਕੱਢੇ ਮੱਖਣ ਤੋਂ ਦੇਸੀ ਤੇ ਘੀ ਕਿੱਦਾਂ ਤਿਆਰ ਕਰਦੇ ਆ, ਮੈਂ ਤੁਹਾਨੂੰ ਦੱਸਿਆ ਸੀ। ਇਹ ਸ਼ਾਰਟ ਬਲੌਗ ਵਿੱਚ ਵੀ ਆਪਾਂ ਇਹੀ ਵਿਧੀ ਰਿਪੀਟ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਕੀ ਕਰਦੀ ਹੁੰਦੀ ਹਾਂ, ਸਭ ਤੋਂ ਪਹਿਲਾਂ ਮੈਂ ਤਾਜ਼ਾ ਦੁੱਧ ਚੋ ਕੇ ਉਹਨੂੰ ਗਰਮ ਕਰ ਲੈਂਦੀ ਹੁੰਦੀ ਹਾਂ ਤੇ ਥੋੜ੍ਹਾ ਉਹਨੂੰ ਠੰਡਾ ਕਰਕੇ ਆਪਾਂ ਫਰਿੱਜ 'ਚ ਰੱਖ ਦੇਈਦਾ ਆ। ਫਰਿੱਜ 'ਚ ਰੱਖਣ ਤੋਂ ਬਾਅਦ ਉਹਦੇ 'ਤੇ ਬਹੁਤ ਮੋਟੀ ਮਲਾਈ ਆ ਜਾਂਦੀ ਆ। ਉਹ ਮਲਾਈ ਨੂੰ ਆਪਾਂ ਅਲੱਗ ਕਰ ਲੈਣਾ ਆ ਤੇ ਦੁੱਧ ਨੂੰ ਆਪਾਂ ਘਰ ਦੇ ਡੇਲੀ ਰੂਟੀਨ 'ਚ ਵਰਤ ਸਕਦੇ ਹਾਂ। ਤੇ ਉਸ ਤੋਂ ਬਾਅਦ ਤਾਜ਼ੇ ਦੁੱਧ ਨੂੰ ਗਰਮ ਕਰਕੇ ਠੰਡਾ ਕਰਕੇ ਉਹਨੂੰ ਜੰਮਣ ਲਗਾ ਦਿੰਦੀ ਹੁੰਦੀ ਹਾਂ ਤੇ ਦਹੀਂ ਦੇ ਵਿੱਚ ਮਲਾਈ ਰਲਾ ਕੇ ਫਿਰ ਮੈਂ ਧਾਰ ਵਧਾਉਂਦੀ ਹੁੰਦੀ ਹਾਂ ਤੇ ਫਿਰ ਉਹਦੇ ਨਾਲ ਕੀ ਜਿਹੜਾ ਬਹੁਤ ਵਧੀਆ ਮੱਖਣ ਨਿਕਲਦਾ ਆ ਤੇ ਮੋਟੀ ਮਲਾਈ ਦੇ ਨਾਲ ਬਹੁਤ ਸੋਹਣੀ ਮੱਖਣੀ ਨਿਕਲਦੀ ਆ। ਤੇ ਸਭ ਤੋਂ ਪਹਿਲਾਂ ਮੈਂ ਜੰਮਣ ਲਾ ਕੇ ਤੇ ਦਹੀਂ ਦੇ ਵਿੱਚ ਮਲਾਈ ਮਿਲਾ ਕੇ ਧਾਰ ਵਧਾ ਦਿੰਦੀ ਹੁੰਦੀ ਹਾਂ। ਉਸ ਤੋਂ ਬਾਅਦ ਫਿਰ ਬਹੁਤ ਵਧੀਆ ਮੱਖਣੀ ਨਿਕਲ ਨਿਕਲ ਆਉਂਦੀ ਹੈ ਤੇ ਉਹ ਮੱਖਣੀ ਨੂੰ ਇੱਕ ਅਲੱਗ ਭਾਂਡੇ ਵਿੱਚ ਸੈਪਰੇਟ ਕੱਢ ਲੈਂਦੀ ਹੁੰਦੀ ਹਾਂ। ਜਿੰਨੀ ਕੁ ਮੱਖਣੀ ਮੈਂ ਉੱਦਾਂ ਵਰਤਣੀ ਹੁੰਦੀ ਉਹਨੂੰ ਅਲੱਗ ਛੋਟੇ ਭਾਂਡੇ 'ਚ ਪਾ ਲਈਦਾ ਹੈ ਤੇ ਬਾਕੀ ਗਰਮ ਕਰਨ ਲਈ ਅਲੱਗ ਪਾ ਲਈਦੀ ਆ। ਇੱਥੇ ਹੁਣ ਆਪਾਂ ਮੱਖਣ ਕੱਢਾਂਗੇ ਤਾਜ਼ਾ ਤਾਜ਼ਾ, ਬਹੁਤ ਸੋਹਣਾ ਮੱਖਣ ਆਇਆ ਹੈ, ਤੁਸੀਂ ਦੇਖ ਸਕਦੇ ਆ। ਤੇ ਫਿਰ ਆਪਾਂ ਇਹਨੂੰ ਦੋ ਅਲੱਗ-ਅਲੱਗ ਭਾਂਡਿਆਂ 'ਚ ਕੱਢ ਲਵਾਂਗੇ। ਤੇ ਹੁਣ ਆਪਾਂ ਇਹਨੂੰ ਮੱਖਣੀ ਨੂੰ ਬਾਹਰ ਕੱਢ ਲੈਂਦੇ ਹਾਂ। ਬਾਹਰ ਕੱਢ ਕੇ ਫਿਰ ਆਪਾਂ ਇਹਨੂੰ ਗਰਮ ਹੋਣ ਲਈ ਗੈਸ ਤੇ ਰੱਖਾਂਗੇ। ਬਹੁਤ ਸੋਹਣਾ ਮੱਖਣ ਲੱਗ ਰਿਹਾ ਆ, ਬਹੁਤ ਵਧੀਆ ਮੱਖਣ ਆਇਆ ਆ ਮੋਟੀ ਮਲਾਈ ਦੇ ਨਾਲ ਤੇ ਤਾਜ਼ਾ ਤੇ ਫਰੈਸ਼ ਮੱਖਣ ਆ ਘਰ ਦਾ, ਘਰ ਦੇ ਤਾਜ਼ੇ ਦੁੱਧ ਦਾ। ਉਸ ਤੋਂ ਬਾਅਦ ਆਪਾਂ ਇਹਨੂੰ ਗਰਮ ਹੋਣ ਲਈ ਗੈਸ ਤੇ ਰੱਖ ਦੇਵਾਂਗੇ। ਫਿਰ ਇਹਦੇ ਵਿੱਚ 4-5 ਉਬਾਲ ਆਉਣ ਦੇਣੇ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਰੇਝੇ ਪਾਉਣਾ ਆ ਪਹਿਲਾਂ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਆ। ਤੇ ਇੱਧਰ ਆਪਣੀ ਤਾਜ਼ਾ ਤਾਜ਼ਾ ਲੱਸੀ ਵੀ ਤਿਆਰ ਹੋ ਗਈ ਆ ਨਾਲ ਦੀ ਨਾਲ। ਤੇ ਤੁਸੀਂ ਦੇਖ ਸਕਦੇ ਆ ਕਿ ਮੱਖਣ ਵੀ ਹੁਣ ਗਰਮ ਹੋ ਰਿਹਾ ਆ ਤੇ ਇਹਨੂੰ ਹੌਲੀ ਹੌਲੀ ਥੋੜ੍ਹਾ ਥੋੜ੍ਹੇ ਟਾਈਮ ਬਾਅਦ ਹਿਲਾਉਂਦੇ ਰਹਿਣਾ ਆ ਤੇ ਥੋੜ੍ਹਾ ਟਾਈਮ ਇਹਦੇ ਕੋਲ ਹੀ ਖੜ੍ਹੇ ਰਹਿਣਾ ਤਾਂ ਜੋ ਇਹਦਾ ਜਿਹੜਾ ਉਬਾਲਿਆ ਉਬਾਲ ਕੇ ਉਹ ਬਾਹਰ ਨਾ ਨਿਕਲ ਜਾਵੇ। ਤੇ ਇਹਨੂੰ ਇੱਦਾਂ ਹੌਲੀ ਹੌਲੀ ਹਿਲਾ ਕੇ ਸਾਰੀ ਪਿਘਰਾ ਲੈਣਾ ਆ। ਪਿਘਰਾ ਕੇ ਤਾਂ ਫਿਰ ਹੌਲੀ ਹੌਲੀ ਇਹਨੂੰ ਰੇਝੇ ਪਾ ਲੈਣਾ ਆ ਤੇ ਇਹਨੂੰ 4-5 ਉਬਾਲ ਇੱਦਾਂ ਹੀ ਦਵਾ ਲੈਣੇ ਆ। ਉਸ ਤੋਂ ਬਾਅਦ ਜਦੋਂ ਆ ਚਿੱਟੀ ਝੱਗ ਮਰ ਜਾਵੇ, ਫਿਰ ਇਹਨੂੰ ਥੱਲੇ ਉਤਾਰ ਕੇ ਥੋੜ੍ਹਾ ਠੰਡਾ ਕਰਕੇ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਣਾ ਆ ਥੋੜ੍ਹੇ ਘੰਟਿਆਂ ਲਈ। ਜਦੋਂ ਇਹ ਘੀ ਜੰਮ ਜਾਣ, ਘੀ ਉੱਪਰ ਆ ਜਾਣਾ ਆ ਜੰਮ ਕੇ ਤੇ ਲੱਸੀ ਜਿਹੜੀ ਬਾਕੀ ਬਚੀ ਹੋਈ ਥੋੜ੍ਹੀ ਬਹੁਤ ਉਹ ਥੱਲੇ ਰਹਿ ਜਾਣੀ ਆ ਤੇ ਫਿਰ ਇਹਨੂੰ ਆਪਾਂ ਦੁਬਾਰਾ ਗਰਮ ਕਰਕੇ ਦੇਸੀ ਘਿਓ ਬਣਾ ਲੈਣਾ ਆ।